ਜੈ ਗੁਰਦੇਵ, ਧੰਨ ਗੁਰਦੇਵ। ਵੀਰੋ, CHAMAAR SAAB 2 ਜਿਹੜੀ ਕੱਲ ਬੂਟਾ ਮੰਡੀ ਫਿਲਮ ਦਿਖਾਈ ਗਈ, ਬੂਟਾ ਮੰਡੀ ਤੋਂ ਕ੍ਰਾਂਤੀ ਸ਼ੁਰੂ ਹੋਈ ਤੇ ਕੱਲ ਦਿਨ ਸ਼ੁੱਕਰਵਾਰ ਗੁਰੂ ਰਵਿਦਾਸ ਧਾਮ ਖੁਰਲਾ ਕਿੰਗਰਾ ਵਿੱਚ 5 ਵਜੇ CHAMAAR SAAB 2 film ਦਾ ਸ਼ੋਅ ਲੱਗੇਗਾ ਵੀਰੋ।
ਖੁਰਲਾ ਕਿੰਗਰਾ,
ਦਿਖਾਓ ਜ਼ਰਾ। ਤੇ ਸਾਰੇ ਵੀਰ, ਸਾਰੀਆਂ ਭੈਣਾਂ ਹੁੰਮ ਹੁਮਾ ਕੇ ਪਹੁੰਚੋ ਤੇ ਇਸ ਕ੍ਰਾਂਤੀ ਦਾ ਸਾਥ ਦੇਵੋ। ਕ੍ਰਾਂਤੀ ਸ਼ੁਰੂ ਹੋ ਚੁੱਕੀ ਆ। ਇਹ ਸਾਡੇ ਵੱਡੇ ਭਰਾ ਮਹੇਸ਼ ਸਾਹਿਬ, ਮੇਰੀ ਪਾਰਟਨਰ ਜੋਗਿੰਦਰ ਲਹਿਰੀ, ਮੇਰੇ ਸਾਥੀ ਵੀਰ ਕਤਰ ਸਾਹਿਬ ਤੇ ਸਾਡੀ ਟੀਮ ਨੇ ਜਿਹੜੀ ਤਪੱਸਿਆ ਕੀਤੀ ਸੀ 3 ਮਹੀਨੇ, ਕਿਸੇ ਦੀਆਂ ਧਮਕੀਆਂ, ਕਿਸੇ ਦੀਆਂ ਗਾਲਾਂ, ਅੱਧੇ ਲੋਕ ਛੱਡ ਕੇ ਭੱਜ ਗਏ। ਮੈਂ ਕਿਹਾ ਨਾ ਭੱਜੋ, ਇਹ ਕ੍ਰਾਂਤੀ ਬੜੀ ਤਗੜੀ ਹੋਣੀ, ਪਰ ਉਹ ਵਿਚਾਰੇ ਡਰ ਗਏ। ਪਰ ਜਿਹੜੇ ਨਹੀਂ ਡਰੇ ਉਹ ਨਾਲ ਅੱਜ ਤੇ ਵੀਰੋ, ਇਹ ਵੱਡੀ ਫਿਲਮ ਆ, ਕਰੋੜਾਂ ਵਾਲੀ ਫਿਲਮ ਆ ਵੀਰੋ। ਵਾਅਦਾ ਕਰਦਾ ਤੁਹਾਨੂੰ ਇੰਨੀ ਚੰਗੀ ਲੱਗੇਗੀ, ਤੁਸੀਂ ਆਪ ਕਹੋਗੇ ਕਿ ਅੱਜ ਤੱਕ ਇਹੋ ਜਿਹੀ ਫਿਲਮ ਨਹੀਂ ਦੇਖੀ। ਧੰਨਵਾਦ ਵੀਰੋ। ਕੱਲ 5 ਵਜੇ ਗੁਰੂ ਰਵਿਦਾਸ ਧਾਮ ਖੁਰਲਾ ਕਿੰਗਰਾ ਆਓ ਤੇ ਇਸ ਕ੍ਰਾਂਤੀ ਦਾ ਹਿੱਸਾ ਬਣੋ।